ਇਸ ਵਲੇ ਪਹਾਲ ਕਬੂਆ ਦੇ ਪਿੰਡ ਕੋਲੀਆਂ ਪੰਮਾ ਤੇ ਵੱਖ-ਵੱਖ ਇਲਾਕਿਆਂ ਵਿੱਚ ਮੌਜੂਦਾਂ ਦਿੱਤੇ ਹੜ੍ਹ ਨਾਲ ਕਾਫੀ ਜ਼ਿਆਦਾ ਨੁਕਸਾਨ ਲੋਕਾਂ ਦਾ ਹੋਇਆ ਸੀਗਾ ਤੇ ਸਿਰੋ ਸਾਹਾਂ ਦੀ ਕੋਸ਼ਿਸ਼ ਕਰ ਰਿਹਾ ਕਿ ਅਸ਼ੂ ਸ਼ਰਮਾ ਜੋਗੀ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਨੇ ਤੇ ਨਾਲ ਹੀ ਪਠਾਨਕੋਟ ਤੋਂ ਵਿਧਾਇਕ ਨੇ ਉਹਨਾਂ ਵੱਲੋਂ ਤੇ ਮੌਕੇ ਦਾ ਜਾਇਜ਼ਾ ਲਿਤਾ ਜਾ ਰਿਹਾ ਲੋਕਾਂ ਦਾ ਹਾਲਚਲ ਜਾਨਣਾ ਜਾ ਰਿਹਾ ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਅਸ਼ੂ ਸ਼ਰਮਾ ਨੇ ਕਿਹਾ ਕਿ ਭਾਜਪਾ ਦੇ ਕਾਰਕਤਾ ਜਨਰਲ ਨੇ ਲਗਾਤਾਰ ਲੋਕਾਂ ਦੀ ਮਦਦ ਵਿੱਚ ਲੱਗੇ ਹੋਏ ਨੇ ਤੇ ਆਉਣ ਵਾਲੇ ਦਿਨਾਂ ਵਿੱਚ ਇਹ ਲੋਕਾਂ ਨੂੰ ਜ਼ਰੂਰਤ ਹੈਗੀ ਹੈ ਉਹ ਲੋਕਾਂ ਦੀ ਮਦਦ ਭਾਜਪਾ ਕਾਰਕਤਾ ਕਰਨਗੇ ਪਾਉ ਦੀ ਦੀ ਰਿਪੋਰਟ ਤੇ ਗੱਲਬਾਤ ਕਰਦੇ ਆ ਅਸ਼ੂ ਸ਼ਰਮਾ ਹੋਣਾ ਦੇ ਨਾਲ ਕੀ ਕਹਿਣਾ ਉਹਨਾਂ ਦਾ ਇਸ ਮੌਕੇ ਦੇ ਦੌਰਾਨ ਪਹਿਲੀ ਇਹ ਹੈ ਕਿ ਜਿੰਨੀ ਦੇਰ ਤੁਸੀਂ ਹਰ ਘਰ ਤੱਕ ਨਹੀਂ ਜਾਓਗੇ ਉੱਥੇ ਕਿੰਨਾ ਨੁਕਸਾਨ ਹੋਇਆ ਉਹਦਾ ਏਸੀ ਰੂਮ 'ਚ ਬੈਠ ਕੇ ਅੰਕਲਨ ਨਹੀਂ ਕੀਤਾ ਜਾ ਸਕਦਾ ਹੁਣ ਸੜਕ ਦੇ ਉੱਤੇ ਆ ਕੇ ਸੜਕ ਤੋਂ ਵਾਪਸ ਜਾਣ ਨਾਲ ਮੈਨੂੰ ਨਹੀਂ ਪਤਾ ਲੱਗ ਸਕਦਾ ਸੀ ਕਿ ਘਰਾਂ ਦਾ ਕਿੰਨਾ ਨੁਕਸਾਨ ਹੈ ਸਾਡੇ ਪਾਰਟੀ ਦੇ ਪ੍ਰਧਾਨ ਜੀ ਨੇ ਔਰ ਬਾਕੀ ਸਭ ਨੇਤਾਵਾਦ ਆਇ ਕਹਿਣਾ ਸੀ ਕਿ ਇੱਕ ਵਾਰੀ ਘਰ ਘਰ ਜਾ ਕੇ ਦੇਖਿਆ ਜਾਏ ਕਿ ਨੁਕਸਾਨ ਕਿਹਾ ਕੋਈ ਘਰ ਐਸਾ ਨਹੀਂ ਹੈ ਜਿਹਨੂੰ ਦਰੇੜਾ ਨਾ ਪਈਆ ਜਿਸ ਘਰ ਮੈਂ ਖੜਾ ਇਹਦੇ ਰਾਂ ਫਰਸ਼ ਦੇਖੋ ਜਾ ਕੇ ਦੋ ਦੋ ਤਿੰਨ ਤਿੰਨ ਫੁੱਟ ਥੱਲੇ ਬੈਠ ਗਏ ਨੇ ਛੱਤਾਂ ਨੂੰ ਦਰੇੜਾ ਜਰੇੜਾ ਪੈ ਗਈਆਂ ਔਰ ਬਾਹਰ ਸ਼ੁਰੂਕੇ ਦੇ ਵੀ ਕਿੰਨੀ ਦੇਰ ਹੋ ਗਈ ਹੈ ਲੇਕਿਨ ਅਜੇ ਤੱਕ ਪਰਲਾ ਜਿਹੜਾ ਮਹੱਲਾ ਇਹਨਾਂ ਦਾ ਉੱਥੇ ਪੈਦਲ ਜਾਣ ਨੂੰ ਵੀ ਕੱਚਾ ਰਸਤਾ ਵੀ ਜਿਹੜਾ ਨਹੀਂ ਬਣਿਆ ਮੈਜ ਪਾਰਟੀ ਦੇ ਪ੍ਰਧਾਨ ਜੀ ਨੂੰ ਕਿਹਾ ਸੀਮਾ ਜੀ ਨੂੰ ਕਿਹਾ ਸਾਰਿਆਂ ਨੂੰ ਕਿਹਾ ਸ਼ਾਮ ਤੱਕ ਉਹ ਚਲਣ ਜੋਗਾ ਰਸਤਾ ਬੰਨਣਾ ਚਾਹੀਦਾ ਜਿੱਦਾਂ ਮਰਜ਼ੀ ਬਣੇ ਉਹਨਾਂ ਲਈ ਟਰੈਲੀਆਂ ਚ ਮਿੱਟੀ ਲੈ ਆਣੇ ਪੈਂਦੀ ਹੈ ਰੇਤਾਂ ਲੈ ਆਣੇ ਪੈਂਦੀ ਹੈ ਜੀ ਸੀ ਬੀ ਲੈ ਆਣੇ ਪੈਂਦੀ ਹੈ ਜੋ ਮਰਜ਼ੀ ਲੋ ਅਸਲ ਜੀ ਕੀ ਹੈ ਕਿ ਇਹ ਰਾਜਨੀਤੀ ਕਰਨ ਦਾ ਸਮੇਂ ਨਹੀਂ ਹੈ ਇਹ ਸਮਾਂ ਪੰਜਾਬੀਆਂ ਨਾਲ ਪੰਜਾਬ ਦੇ ਨਾਲ ਖੜੇ ਹੋਣ ਦਾ ਔਰ ਜੇਕਰ ਇਹ ਰੋਡ ਦੇ ਉੱਤੇ ਰਹਿਣ ਵਾਲੇ ਪਿੰਡ ਦਾ ਇਹ ਹਾਲ ਹੈ ਤੇ ਅੰਦਰਲੇ ਪਿੰਡਾਂ ਦਾ ਕੀ ਹਾਲ ਹੈ ਦੂਜਾ ਹਰ ਆਦਮੀ ਪੈਕਟ ਵੰਡ ਕੇ ਦੌੜੀ ਜਾ ਰਿਹਾ ਖਾਣਾ ਪੰਜਾਬੀਆਂ ਦਾ ਸਵਾਭ ਹੈ ਖਾਣੇ ਦੇ ਬਿਨਾ ਕਿਸੇ ਨੂੰ ਨਹੀਂ ਰਹਿਣ ਦਿੰਦਾ ਕਈ ਘਰ ਐਸੇ ਨੇ ਜਿੱਥੇ ਮੰਜੇ ਨਹੀਂ ਹੈਗੇ ਬਰਤਨ ਨਹੀਂ ਹੈਗੇ ਗੈਸ ਦਾ ਚੁੱਲ੍ਹਾ ਤੱਕ ਉਹਨਾਂ ਦਾ ਖਰਾਬ ਹੋ ਗਿਆ ਆਉਣ ਵਾਲਾ ਮੌਸਮ ਜਿਹੜਾ ਬੜਾ ਖਰਾਬ ਹੈ ਇਹਦੇ ਅੰਦਰ ਕੰਬਲ ਨਹੀਂ ਹੈਗੇ ਚਾਦਰ ਨਹੀਂ ਹੈਗੀ ਉੱਪਰ ਲੈਣ ਨੂੰ ਮੈਂ ਉਹਨਾਂ ਨੂੰ ਕਿਹਾ ਕਿ ਹਰ ਘਰ ਜਾ ਕੇ ਉਹਦਾ ਸਹੀ ਮੁਲਾਂਕਣ ਕਰਕੇ ਇੱਕ ਪਿੰਡ ਨੂੰ ਫੜਾਂਗੇ ਪਹਿਲਾਂ ਪਹਿਲਾਂ ਉਹ ਜਿੰਜੋਗਾ ਬਣੇ ਉਸ ਤੋਂ ਬਾਅਦ ਅਗਲੇ ਪਿੰਡ ਚ ਜਾਓ ਸਾਰੇ ਪਾਸੇ ਤੋੜੀ ਜਾਓ ਉਹਦੇ ਨਾਲ ਕੁਝ ਨਹੀਂ ਬੰਨਣਾ ਉਹਨਾਂ ਫੋਟੋਆਂ ਦੇ ਚਾਈਆਂ ਜਾ ਸਕਦੀਆਂ ਉਹਦੇ ਨਾਲ ਸੋਸ਼ਲ ਮੀਡੀਆ ਚ ਖਬਰ ਤੇ ਬਣਾਈ ਜਾ ਸਕਦੀ ਹੈ ਪਰ ਹਾਰ ਪੀਤਾਂ ਦਾ ਦੁੱਖ ਨਹੀਂ ਘਟਾਇਆ ਜਾ ਸਕਦਾ ਉਹ ਘਟਾਉਣ ਦਾ ਇੱਕ ਇਹ ਇੱਕੋ ਹੀ ਤਰੀਕਾ ਹੈ ਸਰਕਾਰ ਆਪਣੀ ਭੂਮਿਕਾ ਅਦਾ ਕਰੇ ਸਮਾਜ ਆਪਣੀ ਭੂਮਿਕਾ ਅਦਾ ਕਰੇ ਲੇਕਿਨ ਗਰਾਊਂਡ ਦੇ ਉੱਤੇ ਕਰੇ ਘਰਾਂ ਚ ਜਾ ਕੇ ਦੇਖੇ ਕਿ ਉਸੇ ਕੀ ਪ੍ਰੋਬਲਮ ਹੈ ਇਹ ਮੈਂ ਫਿਰ ਇਹ ਕਹਣਾ ਕਿ ਪੂਰੀ ਭਾਰਤੀ ਜਨਤਾ ਪਾਰਟੀ ਇਸ ਵੇਲੇ ਪੰਜਾਬ ਦੇ ਨਾਲ ਹਰਿਆਣਾ ਸਰਕਾਰ ਵੀ ਖੜੀ ਹੈ ਉਹਨ ਸਮਾਨ ਵੀ ਭੇਜਿਆ 5 ਕਰੋੜ ਰੁਪਏ ਵੀ ਦਿੱਤਾ ਹੈ ਇਹ ਦਿੱਲੀ ਵਾਲੇ ਵੀ ਨਾਲ ਖੜੇ ਨੇ ਉਹਨਾਂ ਨੇ ਵੀ 5 ਕਰੋੜ ਰੁਪਏ ਭੇਜਿਆ ਸਮਾਨ ਗੁਜਰਾਤ ਨਾਲ ਖੜਾ ਹੈ ਇਹ ਜਿਹੜੀਆਂ ਸਾਰੀਆਂ ਸਟੇਟਾਂ ਹੈ ਗੁਆ ਕਿੰਨੀ ਦੂਰ ਹੈ ਇੱਥੋਂ ਦੀ ਉਹਨਾਂ ਨੇ ਵੀ ਕੱਲ ਸਮਾਨ ਭੇਜਿਆ ਔਰ 5 ਕਰੋੜ ਰੁਪਏ ਦੀ ਵੀ ਗੱਲ ਕੀਤੀ ਹੈ ਇਹ ਪੰਜਾਬ ਨੂੰ ਇਹ ਮੈਸੇਜ ਹੈ ਕਿ ਪੰਜਾਬੀ ਇਕੱਲੇ ਨਹੀਂ ਹੈਗੀ ਪੂਰਾ ਦੇਸ਼ ਉਹਨਾਂ ਦੇ ਨਾਲ ਖੜਾ ਹੈ ਔਰ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਕਿਰਤਾ ਫੋੜਾ ਘਟਕ ਜਾਏਗਾ ਲੇਕਿਨ ਜ਼ਮੀਨੀ ਸਤ ਤੇ ਕਮ ਹੋਏ ਕੱਲਾ ਸੀ ਦਲੰਦਰੋਂ ਟਰੱਕਾਂ ਦਾ ਵੀ ਜਿਹੜੇ ਸਮਾਨ ਹੈ ਜਿੰਦਰ ਜੁੱਤੀਆਂ ਹੈ ਕੱਪੜੇ ਨੇ ਚਦਰਾਂ ਮੰਜੇ ਨੇ ਮच्छਰਦਾਨੀਆਂ ਤਰਪਾਲਾਂ ਉਹ ਜਿਹੜੇ ਅਸੀਂ ਪੰਜ ਸੈਂਟਰ ਬਣਾਏ ਨੇ अलग-अलग जोन ਦੇ ਅੰਦਰ ਉਥੋਂ ਤੱਕ ਭੇਜੀਆਂ ਤਾਂ ਕਿ ਜ਼ਰੂਰਤਮੰਦ ਤੱਕ ਜਿੱਦੀ ਜ਼ਰੂਰਤ ਹੈ ਉਥੋਂ ਤੱਕ ਉਹ ਪੁੱਜ ਸਕੇ ਔਰ ਅਸੀਂ ਇਹ ਕੋਈ ਸਹਾਨ ਨਹੀਂ ਕਰਾਂਗੇ ਅਸੀਂ ਪੰਜਾਬ ਦੀ ਸੇਵਾ ਦੇ ਅੰਦਰ ਉਹ ਹਾਰਡ ਪ੍ਰੀਡਿਟਸ ਜਿਨ੍ਹਾਂ ਨੂੰ ਜੜਾ ਝਕਮ ਮਿਲੇ ਨੇ ਉਹਨਾਂ ਨੂੰ ਰਾਹਤ ਅਗਰ ਬੀਜੇਪੀ ਦੇ ਪਾਉਂਦੀ ਹੈ ਤੇ ਮੈਨੂੰ ਲੱਗਦਾ ਇਸ ਤੋਂ ਵੱਡਾ ਪੁੰਹਦਾ ਕੋਈ ਕੰਮ ਨਹੀਂ ਸਕੇਤ ਵਾਸਤੇ ਸੈਂਟਰ ਕਿਉਂ ਹੋਇਆ ਪਿਆ ਤੇ ਸੰਕਟ ਦੇ ਸਮੇਂ ਵੀ ਇਨਾਂ ਦੇ ਫਾਈਨਾਂਸ ਮਿਨਿਸਟਰ ਵੀ ਝੂਠ ਬੋਲਣ ਤੋਂ ਨਹੀਂ ਡਰਦੇ। ਇਨਾਂ ਦਾ ਆਪ ਵਿੱਚ ਬਿਆਨਬਾਜ਼ੀ ਨਹੀਂ ਮਿਲਦੀ। ਮੁੰਡੀਆਂ ਕੋਈ ਗੱਲ ਬੋਲਦੇ ਨੇ, ਦੂਸਰਾ ਆਪਣਾ ਮੰਤਰੀ ਕੋਈ ਹੋਰ ਗੱਲ ਬੋਲਦਾ। ਇਨਾਂ ਨੂੰ ਬਾਹਰ ਜਾਣਾ ਚਾਹੀਦਾ। ਇਹ ਜਿਹੜਾ ਇਨਾਂ ਕੋਲ 1200 ਕਰੋੜ ਰੁਪਏ ਪਹਿਲਾਂ ਪਿਆ ਹੈ। 1200 12000 ਕਰੋੜ ਰੁਪਏ ਪਿਆ ਹੈ ਇਨਾਂ ਕੋਲ ਜਿਹੜਾ ਇਹ ਕੀ ਹੁੰਦਾ ਡਿਜਾਸਟਰ ਫੰਡ ਹੁੰਦਾ ਹਰ ਸਾਲ ਆਉਂਦਾ ਹੈ। ਚਾਈਲਡ ਡਿਜਾਸਟਰ ਆਏ ਜਾਂ ਨਾ ਆਏ ਉਦੇ باوجود ਇਹ ਇਨਾਂ ਕੋਲ 12000 ਕਰੋੜ ਰੁਪਇਆ ਇਕੱਠਾ ਹੋਇਆ ਪਿਆ ਉਹਦਾ ਹਿਸਾਬ ਮੰਗਣਾ ਕਿ ਆ ਗਲਤ ਹੈ ਔਰ ਮਜੇਦੀ ਗੱਲ ਕੀ ਇਹਨਾਂ ਦਾ ਚੀਫ ਸੈਕਟਰੀ ਦੇਨਾਂ ਦਾ ਨਾ ਚੀਫ ਸੈਕਟਰੀ ਨੇ ਪੀਐਮ ਨੂੰ ਜੜੀ ਪ੍ਰੈਜੈਂਟੇਸ਼ਨ ਦਿੱਤੀ ਉਹਦੇ ਚ 13279 ਕਰੋੜ ਰੁਪਇਆ ਦਾ ਨੁਕਸਾਨ ਪੂਰੇ ਪੰਜਾਬ ਦਾ ਹਾੜਾ ਚ ਹੋਇਆ ਜਿਸ ਸੜਕਾਂ ਦਾ ਖੇਤੀ ਦਾ ਆਪਣਾ ਹੈਲਥ ਦਾ ਸਕੂਲਾਂ ਦਾ ਸਾਰਾ ਨੁਕਸਾਨ ਖੇਤੀ ਮਜ਼ਦੂਰਾਂ ਦਾ ਪ੍ਰੈਜੈਂਟੇਸ਼ਨ ਆਂਦੀ ਸੀ ਨਾ ਅਸੀਂ ਕੀ ਕਹਿ ਰਹੇ ਹਾਂ ਮੋਦੀ ਸਾਹਿਬ ਨੇ ਇਹਨਾਂ ਨੂੰ ਕਿਹਾ ਕਿ ਤੁਹਾਨੂੰ ਫੌਰੀ ਤੌਰ ਤੇ ਜਿਹੜੇ ਕੰਮ ਤੁਹਾਡੇ ਚੱਲ ਰਹੇ ਆ ਉਹਦੇ ਲਈ ਮੈਂ 1600 ਕਰੋੜ ਰੁਪਏ ਦੇ ਰਿਹਾ ਬਾਕੀ ਜਿਹੜੇ ਹੈਡ ਨੇ ਉਹਨਾਂ ਚ ਉਹ ਸਰਵੇ ਕਰਕੇ ਕੇਂਦਰ ਦੀਆਂ ਟੀਮਾਂ ਵੀ ਆਈਆਂ ਸਟੇਟ ਦੀਆਂ ਟੀਮਾਂ ਵੀ ਬੈਠ ਕੇ ਸੜਕਾਂ ਦਾ ਕਿੰਨਾ ਨੁਕਸਾਨ ਆ ਉਹ ਦੱਸੋ ਕਿਸਾਨ ਦਾ ਜੋ ਨੁਕਸਾਨ ਆ ਮਜ਼ਦੂਰ ਦਾ ਜੋ ਨੁਕਸਾਨ ਆ ਉਹਦੀ ਜਾਣਕਾਰੀ ਹੈਲਥ ਸਕੂਲ ਕੀ ਕੀ ਨੁਕਸਾਨ ਹੋਇਆ ਅუშਵੰਨਾ ਕਿੰਨਾ ਨੁਕਸਾਨ ਹੋਇਆ ਉਹ ਸਾਰਾ ਸਰਵੇ ਕਰਕੇ ਕਿ ਇਹ ਇਹ ਹੈਡ ਚ ਇਹ ਪੈਸਾ ਚਾਹੀਦਾ ਉਹਦਾ ਉਹਨਾਂ ਨੇ ਐਸਟੀਮੇਟ ਮੰਗਾਇਆ ਇਹਨਾਂ ਕੋਲ ਇਹ ਰਾਜਨੀਤੀ ਕਿਉਂ ਕਰ ਰਹੇ ਨੇ 1600 ਕਰੋੜ ਰੁਪਏ ਘਟਾ ਇਹ ਪ੍ਰਚਨ ਤੇ ਉਸ ਵੱਲੇ ਪੈਦਾ ਹੋਇਆ ਜਿਸ ਵੱਲੇ ਇਹਨਾਂ ਨੇ ਬਚਕਾਨੀਆਂ ਗੱਲਾਂ ਕਰਨੇ ਸ਼ੁਰੂ ਕੀਤੀਆਂ ਜਦੋਂ ਇਹਨਾਂ ਨੇ ਰੋਲਾ ਪਾਣਾ ਸ਼ੁਰੂ ਕੀਤਾ ਫਿਰ ਦੱਸਣਾ ਫਰਜ਼ ਸੀ ਪੰਜਾਬੀਆਂ ਨੂੰ ਕਿ ਬਈ 12000 ਕਰੋੜ ਰੁਪਏ ਦੇ ਕੁੰਡਲੀ ਮਾਰ ਕੇ ਬੈਠੇ ਨੇ ਜਿਨ੍ਹਾਂ ਦੇ ਜੜਾ ਕੀ ਹਾਰ ਦੇ ਸਮੇਂ ਉਸੇ ਵੇਲੇ ਰਿਲੀਜ਼ ਹੋਣਾ ਚਾਹੀਦਾ ਸੀ ਹਾੜ ਦੇ ਅੰਦਰ ਕੋਈ ਇੰਤਜ਼ਾਰ ਥੋੜਾ ਕਰਨਾ ਪੈਂਦਾ ਡੀਸੀ ਨੂੰ ਉੱਥੇ ਆ ਰਿਹਾ 4 ਲੱਖ ਰੁਪਏ ਮਰਨ ਵਾਲੇ ਜੀ ਨੂੰ ਉਸੇ ਵੇਲੇ ਦੇਣਾ ਹੁੰਦਾ ਕਿਹਾ ਦਿੱਤਾ ਇਹਨਾਂ ਨੇ ਕੱਲ ਮੁੱਖ ਮੰਤਰੀ ਆ ਕੇ ਬੋਲ ਰਹੇ ਨੇ ਜੀ ਮੈਂ 45 ਦੇਣਾ ਤੇ ਦੇਾਂਗਾ 2023 ਦਾ ਦੇ ਹਿਸਾਬ ਕਰ ਲਓ ਜੇ ਪੀਐਮ ਨੂੰ ਲੋਕ ਮਿਲੇ 2023 ਦੇ ਪੈਸੇ ਨਹੀਂ ਮਿਲੇ ਉਹਨਾਂ ਨੂੰ ਇਸ ਕਰਕੇ ਮੈਂ ਇਹਨਾਂ ਨੂੰ ਇਹ ਕਹਿੰਨਾ ਬਾਹਰ ਜਾਓ ਆਓ ਮਿਲ ਕੇ ਪੰਜਾਬ ਨੂੰ ਪਿਆਰ ਨਾਲ ਖੜਾ ਕਰੀਏ ਇਹ ਰਾਜਨੀਤੀ ਕਰਨਾ ਬੰਦ ਕਰੋ ਮੋਦੀ ਸਾਹਿਬ ਬਹੁਤ ਸੰਵੇਦਨਸ਼ੀਲ ਹੈ ਪੰਜਾਬ ਨੂੰ ਲੈ ਕੇ ਔਰ ਪੰਜਾਬ ਦੇ ਕਿਸਾਨ ਮਜ਼ਦੂਰ ਔਰ ਜਿਨ੍ਹਾਂ ਦੇ ਘਰ ਟੁੱਟਿਆ ਉਹਨਾਂ ਨੂੰ 45 ਮਿੰਟ ਸੁਣਿਆ ਉਹਨਾਂ ਨੇ 45 ਮਿੰਟ ਹਰ ਇੱਕ ਦੀ ਗੱਲ ਸੁਣੀ ਹੈ ਔਰ ਬੜੇ ਸੰਵੇਦਨਸ਼ੀਲਤਾ ਨਾਲ ਸੁਣੀ ਹੈ ਕਾਸ਼ ਇੰਨੀ ਸੰਵੇਦਨਸ਼ੀਲਤਾ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਦਿਖਾਏ ਔਰ ਰਾਜਨੀਤੀਕਰਨ ਤੋਂ ਬਾਅਦ ਜਾ ਕੇ ਔਰ ਮਿਲ ਕੇ ਲੋਕਾਂ ਦੀ ਸੇਵਾ ਕਰੀਏ